ਪੈਸੇ ਮੁੱਕ ਗਏ ਸੀ ਗਰੀਬਾਂ ਦੇ। ਆਹੋ, ਮੈਂ ਤਾਂ ਅੰਮਾ ਜੀ ਨਾਲ ਪਾਣੀ ਵਾਲੀ ਬੱਸ 'ਚ ਬੈਠਣ ਆਈ ਐ।
ਹੋਰ ਬਾਰਾਂ ਕਰੋੜ ਦੀ ਐ।
ਆਈ।
ਬੱਚੂ ਹਰਾਮਣ ਫੋਨ ਨਹੀਂ ਲਾਉਂਦੀ ਚੌਵੀ ਘੰਟੇ ਕੰਨ ਤੋਂ।
ਲੈ ਅੰਮਾ ਜੀ, ਕੋਈ ਕਹਿ ਦੂ ਭਾਨੋ ਗਲਤ ਹੈ? ਭਾਨੋ ਗਲਤ ਹੋ ਹੀ ਨਹੀਂ ਸਕਦੀ। ਅੰਮਾ ਜੀ, ਬੱਸ 'ਚ ਬੈਠਾਂਗੇ ਨੀ ਫੂ।
ਨੀ ਇਹ ਤਾਂ ਗੰਦ ਮੰਦ ਜਿਹਾ ਬਾਹਲਾ ਪਿਆ।
ਉਹ ਇੱਥੇ ਰੱਖ ਦੇ।
ਨੀ ਭਾਨੋ, ਨੀ ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਪਾਣੀ ਵਾਲੀ ਬੱਸ ਚੜਾਂਗੀ ਅੱਜ।
ਲੈ ਅੰਮਾ ਜੀ, ਤੈਨੂੰ ਕਿਉਂ ਨਹੀਂ ਯਕੀਨ ਆਉਂਦਾ? ਸਾਡਾ ਮੰਤਰੀ ਜੋ ਕਹਿੰਦਾ ਕਰਕੇ ਦਿਖਾਉਂਦਾ। ਮੈਂ ਤਾਂ ਐਤਕੀ ਵੋਟਾਂ ਇਹਨਾਂ ਨੂੰ ਪਾਉਂਗੀ।
ਨੀ ਮੈਂ ਵੀ ਪਾ ਦੂੰਗੀ। ਨੀ ਦੇਖੀ ਤੀ ਟੀਵੀ 'ਚ ਹੋਰਾਂ ਨਾਲ ਲੱਦੀ ਪਈ ਤੀ।
ਓਏ ਅੰਮਾ ਜੀ, ਮਲਿਆਟ ਦੀ ਟਿਕਟ ਲੈ ਲਈ ਮੇਰੀ।
ਨੀ ਲੈ ਦੂੰਗੀ, ਬਥੇਰਾ ਲੈ ਦੂੰਗੀ। ਮੈਂ ਤਾਂ ਬੋਲੀ ਪਾਉਣ ਜੀ ਕਰਦਾ।
ਪਾ ਦਿਓ, ਪਾ ਦਿਓ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਤੀ, ਖੱਟ ਕੇ ਲਿਆਂਦੀ ਕਾਟੀ ਸਾਡੇ ਮੰਤਰੀ ਨੇ। ਪਾਣੀ 'ਚ ਬੱਸ ਚਲਾ ਤੀ ਸਾਡੇ ਮੰਤਰੀ ਨੇ, ਪਾਣੀ 'ਚ ਬੱਸ ਚਲਾ ਤੀ ਸਾਡੇ ਮੰਤਰੀ ਨੇ, ਪਾਣੀ 'ਚ ਬੱਸ ਚਲਾਤੀ ਸਾਡੇ ਮੰਤਰੀ ਨੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੱਕੀ। ਹੁਣ ਕੋਈ ਕਹਿ ਦੂਗਾ ਸਾਡਾ ਮੰਤਰੀ ਗੱਪੀ, ਹੁਣ ਕੋਈ ਕਹਿ ਦੇਗਾ ਸਾਡਾ ਮੰਤਰੀ ਗੱਪੀ, ਹੁਣ ਕੋਈ ਕਹਿ ਦੇਗਾ ਸਾਡਾ ਮੰਤਰੀ ਗੱਪੀ, ਹੁਣ ਕੋਈ ਕਹਿ ਦੇਗਾ।
ਉਹ ਕੀ ਗੱਲ ਤਾਈ, ਬੜਾ ਗਿੱਧਾ ਪਾਉਣ ਲੱਗੀਆਂ?
ਵੇ ਅਸੀਂ ਪਾਣੀ ਵਾਲੀ ਬੱਸ ਜਾ ਰਹੀ ਅੱਜ ਬਾਰਾਂ ਕਰੋੜ ਦੀ ਚ।
ਉਹ ਤੁਹਾਨੂੰ ਕਿਹਨੇ ਕਹਿਤਾ ਪਾਣੀ ਵਾਲੀ ਬੱਸ ਉਰੇ ਆਉਣੀ ਆ? ਉਹ ਤਾਂ ਕੱਲੀ ਹਰੀਕੇ ਪੱਤਣ ਹਰੀਕੇ ਪੱਤਣ ਚੱਲੀ ਸੀ, ਉੱਥੇ ਵੀ ਚਾਰ ਪੰਜ ਸੌ ਕਿੱਲਾ ਖਰਾਬ ਕਰਤਾ ਉਹਨੇ, ਸਾਰੇ ਕਿਸਾਨਾਂ ਦੀ ਫਸਲ ਖਰਾਬ ਕਰਤੀ ਉਹਨੇ। ਉਹ ਜਿਹੜੇ ਕੜੂਕੇ ਨੂੰ ਚਲਾਉਣਾ ਸੀ ਪਾਣੀ 'ਚ, ਉਹ ਕੜੂਕੇ ਦੇ ਵਿੱਚ ਪਾਣੀ ਪੈ ਗਿਆ।
ਹਾਂ।